ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਤੇ ਜੇਕਰ ਤੁਸੀਂ ਮੇਰੇ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤੇ ਜੇਕਰ ਤੁਸੀਂ ਆਲਰੇਡੀ ਮੇਰੇ ਸਬਸਕ੍ਰਾਈਬਰ ਹੋ ਤੇ ਲੋ ਜੀ, ਅੱਜ ਆਪਾਂ ਬਣਾਵਾਂਗੇ ਖਿਚੜੀ। ਖਿਚੜੀ ਵਾਸਤੇ ਮੈਂ ਲਏ ਆ ਬਾਸਮਤੀ ਚਾਵਲ ਤੇ ਨਾਲ ਲਈ ਹੈ ਮੈਂ ਮੂੰਗੀ ਮਸਰੀ ਦੀ ਦਾਲ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਇਹਦੇ ਵਾਸਤੇ ਕਿਹੜੇ ਚਾਵਲ ਤੇ ਕਿਹੜੀ ਦਾਲ ਯੂਜ਼ ਕਰਦੇ ਹੋ, ਜਾਂ ਫਿਰ ਤੁਸੀਂ ਬਣੀ ਬਣਾਈ ਜਿਹੜੀ ਮਾਰਕੀਟ ਦੇ ਵਿੱਚ ਖਿਚੜੀ ਦਾ ਮਟੀਰੀਅਲ ਆਂਦਾ ਤੁਸੀਂ ਉਹ ਯੂਜ਼ ਕਰਦੇ ਹੋ। ਤੇ ਲੋ ਜੀ, ਆਪਾਂ ਇਹਨੂੰ ਚੰਗੇ ਪਾਣੀ ਧੋ ਸਵਾਰ ਲੈਣਾ ਤੇ ਫਿਰ ਆਪਾਂ ਪਾਣਾ ਇਹਦੇ ਵਿੱਚ ਦੋ ਗਲਾਸ ਪਾਣੀ ਤੇ ਨਾਲ ਪਾਣਾ ਆਪਾਂ ਦੇਸੀ ਘਿਓ। ਦੇਸੀ ਘਿਓ ਪਾਉਣ ਦਾ ਸਿਰਫ ਇਹੀ ਕਾਰਨ ਹੈ ਕਿ ਜਦੋਂ ਆਪਾਂ ਇਹਨੂੰ ਕੁੱਕਰ ਨੂੰ ਪਾਣੀ ਇਹਦੇ ਵਿੱਚ ਥੋੜਾ ਜ਼ਿਆਦਾ ਹੁੰਦਾ ਤੇ ਸੀਟੀ ਲਗਾਉਂਦੇ ਆ ਤਾਂ ਪਾਣੀ ਬਾਹਰ ਨਿਕਲਦਾ ਰਹਿੰਦਾ ਹੈ, ਤੇ ਜੇਕਰ ਆਪਾਂ ਦੇਸੀ ਘਿਓ ਵਿੱਚ ਪਾ ਦਾਂਗੇ ਜਾਂ ਤੇਲ ਵੀ ਪਾ ਸਕਦੇ ਹੋ ਤੇ ਜਿਹੜੇ ਇਹਦੇ ਚਾਂਸ ਨੇ ਪਾਣੀ ਨਿਕਲਣ ਦੇ ਘਟ ਜਾਂਦੇ ਆ। ਫਿਰ ਆਪਾਂ ਪਾਣਾ ਇਹਦੇ ਵਿੱਚ ਨਮਕ ਤੇ ਹਲਦੀ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਡਲਾ ਕੇ ਕੁੱਕਰ ਦਾ ਢੱਕਣ ਲਗਾ ਕੇ ਆਪਾਂ ਇਹਨੂੰ ਸੀਟੀਆਂ ਲਵਾ ਦੇਣੀਆਂ ਤਿੰਨ ਤੋਂ ਚਾਰ। ਤਿੰਨ ਤੋਂ ਚਾਰ ਸੀਟੀਆਂ ਲੱਗਣ ਤੋਂ ਬਾਅਦ ਇਹਦੀ ਦੇਖੋ ਐਦਾਂ ਦੀ ਸ਼ਕਲ ਜੀ ਬਣ ਜਾਣੀ ਹੈ। ਤੇ ਲੋ ਜੀ, ਤੁਸੀਂ ਇਹਦੇ ਪਾਣੀ ਤੁਸੀਂ ਆਪਣੇ ਹਿਸਾਬ ਨਾਲ ਜ਼ਿਆਦਾ ਤੇ ਘੱਟ ਵੀ ਪਾ ਸਕਦੇ ਹੋ ਜੇਕਰ ਤੁਸੀਂ ਪਤਲੀ ਪਤਲੀ ਖਿਚੜੀ ਖਾਣ ਦੇ ਸ਼ੌਕੀਨ ਹੋ। ਤੇ ਲੋ ਜੀ, ਫਿਰ ਆਪਾਂ ਥੋੜੇ, ਕਿਉਂਕਿ ਆਪਾਂ ਚਾਵਲ ਬਾਸਮਤੀ ਚਾਵਲ ਲਏ ਸੀਗੇ, ਮੇਰੇ ਕੋਲ ਖਿਚੜੀ ਵਾਲੇ ਚਾਵਲ ਹੈ ਨਹੀਂ ਸੀਗੇ ਇਸ ਟਾਈਮ ਘਰੇ, ਤੇ ਆਪਾਂ ਇਹਨੂੰ ਜਿਹੜੀ ਕੜਛੀ ਹੈ ਇਹਦੇ ਨਾਲ ਥੋੜਾ ਥੋੜਾ ਜਿਹਾ ਨਾ ਸਾਈਡਾਂ ਤੋਂ ਜਿੱਦਾਂ ਆਪਾਂ ਛੋਲੇ ਮਿੱਧਦੇ ਹੁੰਨੇ ਆ, ਆਪਾਂ ਇਹਨਾਂ ਨੂੰ ਮਿੱਧ ਦੇਣਾ ਚਾਵਲਾਂ ਨੂੰ, ਤਾਂ ਜੋ ਇਹਨਾਂ ਦਾ ਬਹੁਤਾ ਜ਼ਿਆਦਾ ਮਤਲਬ ਮੋਟੇ-ਮੋਟੇ ਬਾਸਮਤੀ ਚਾਵਲ ਦਾ ਟੇਸਟ ਨਾ ਆਵੇ। ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਤੜਕੇ ਵਾਸਤੇ ਆਪਾਂ ਲੈਣਾ ਤੇਲ। ਤੇਲ ਦੇ ਵਿੱਚ ਪਾਣਾ ਆਪਾਂ ਜੀਰਾ, ਕਿਉਂਕਿ ਆਪਾਂ ਇਹਦੇ ਵਿੱਚ ਬਹੁਤਾ ਤੜਕਮਾ ਭੜਕਮਾ ਤੜਕਾ ਨਹੀਂ ਲਾਣਾ, ਖਿਚੜੀ ਹੈ ਤੇ ਨਾਰਮਲ ਜਿਹਾ ਤੜਕਾ ਲਾਣਾ ਇਹਦੇ ਵਿੱਚ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਲੰਬੇ ਲੰਬੇ ਕੱਟ ਕੇ ਪਿਆਜ਼। ਤੇ ਇਹ ਜਿਹੜਾ ਖਿਚੜੀ ਫੂਡ ਹੈ ਕਮ ਬਹੁਤ ਹੀ ਕੰਫਰਟ ਫੂਡ ਹੈ, ਤੇ ਇਹ ਸਾਡੇ ਘਰ ਦੇ ਵਿੱਚ ਤਾਂ ਇੱਕ ਹਫਤੇ ਦੇ ਵਿੱਚ ਬੜਾ ਆਰਾਮ ਨਾਲ ਇੱਕ ਵਾਰ ਬਣਦੀ ਬਣਦੀ ਹੈ। ਵੈਸੇ ਲੋਕ ਕਹਿੰਦੇ ਨੇ ਵੀ ਡਾਕਟਰ ਜਦੋਂ ਸਲਾਹ ਦਿੰਦੇ ਨੇ ਕੋਈ ਬਿਮਾਰ ਬੰਦਾ ਹੁੰਦਾ ਉਦੋਂ ਹੀ ਖਿਚੜੀ ਖਾਣੀ ਚਾਹੀਦੀ ਹੈ, ਪਰ ਮੇਰੇ ਹਿਸਾਬ ਨਾਲ ਹਫਤੇ ਦੇ ਵਿੱਚ ਇੱਕ ਦਿਨ ਖਿਚੜੀ ਜ਼ਰੂਰ ਖਾਣੀ ਚਾਹੀਦੀ ਹੈ, ਜਿਹਦੇ ਨਾਲ ਤੁਹਾਡਾ ਡਾਈਜੈਸਟਿਵ ਸਿਸਟਮ ਹੈ ਉਹ ਵੀ ਸਹੀ ਰਹਿੰਦਾ ਹੈ। ਲੋ ਜੀ, ਫਿਰ ਆਪਾਂ ਪਾਈ ਸੀ ਇਹਦੇ ਵਿੱਚ ਲਾਲ ਮਿਰਚ, ਬਹੁਤ ਹੀ ਨਾਰਮਲ ਜੀ ਪਾਈ ਸੀ ਲਾਲ ਮਿਰਚ, ਤੇ ਤੁਸੀਂ ਜੇ ਇਹਦੇ ਵਿੱਚ ਹਰੀ ਮਿਰਚ ਪਾਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਨਾਲ ਮੈਂ ਪਾਈ ਸੀ ਕਸੂਰੀ ਮੇਥੀ, ਕਿਉਂਕਿ ਧਨੀਆ ਬਹੁਤ ਮਹਿੰਗਾ ਹੈ, ਤਿੰਨ ਸੌ ਰੁਪਏ ਕਿਲੋ ਹੈ, ਤੇ ਧਨੀਆ ਆਪਾਂ ਲੈਂਦੇ ਨਹੀਂ ਤੇ ਪਾਉਂਦੇ ਨਹੀਂ। ਤੇ ਲੋ ਜੀ, ਹੁਣ ਆਪਾਂ ਪਾਇਆ ਇਹਦੇ ਵਿੱਚ ਖਿਚੜੀ ਜਿਹੜੀ ਆਪਾਂ ਉਬਾਲੀ ਪਈ ਸੀ, ਤੇ ਨਾਲ ਆਪਾਂ ਪਾਣਾ ਇਹਦੇ ਵਿੱਚ ਪਾਣੀ, ਕਿਉਂਕਿ ਮੈਨੂੰ ਪਤਲੀ ਪਤਲੀ ਖਿਚੜੀ ਪਸੰਦ ਹੈ। ਤੇ ਲੋ ਜੀ, ਆਪਾਂ ਪਾਣੀ ਪਾ ਕੇ ਇਹਨੂੰ ਲਵਾ ਦੇਣੇ ਆ ਤਿੰਨ ਤੋਂ ਚਾਰ ਰੇਜੇ, ਤੇ ਰੇਜੇ ਲੱਗਣ ਤੋਂ ਬਾਅਦ ਖਿਚੜੀ ਸਾਡੀ ਬਣ ਕੇ ਤਿਆਰ ਹੈ। ਤੇ ਨਾਲ ਹੀ ਆਪਾਂ ਪਾਇਆ ਸੀ ਇਹਦੇ ਵਿੱਚ ਆਹ ਮਸਾਲਾ, ਜਿਹੜਾ ਕਿ ਮਸਾਲਾ ਮੈਨੂੰ ਸਪੈਸ਼ਲ ਜੰਮੂ ਤੋਂ ਆਇਆ ਹੋਇਆ ਸਪੈਸ਼ਲ ਮਸਾਲਾ ਇਹ। ਤੁਸੀਂ ਜੰਮੂ ਜਾਂਦੇ ਆਂਦੇ ਤੁਸੀਂ ਇਹ ਮਸਾਲਾ ਬੜੇ ਆਰਾਮ ਨਾਲ ਕਿ ਮੈਨੂੰ ਗਰ ਸਾਨੂੰ ਗਰਮ ਮਸਾਲਾ ਚਾਹੀਦਾ ਤੇ ਤੁਸੀਂ ਇਹ ਲੈ ਸਕਦੇ ਹੋ।
ਤੇ ਲੋ ਜੀ, ਇਹਨੂੰ ਚੰਗੀ ਤਰ੍ਹਾਂ ਘੁਮਾ ਫਿਰਾ ਦੇਣਾ ਤੇ ਖਿਚੜੀ ਸਾਡੀ ਬਣ ਕੇ ਹੋ ਗਈ ਹੈ ਤਿਆਰ। ਤੇ ਤੁਸੀਂ ਇਹਨੂੰ ਹੁਣ ਉੱਪਰ ਦੇਸੀ ਘਿਓ ਪਾ ਕੇ ਬੜੇ ਸਵਾਦ ਨਾਲ ਤੇ ਬੜੇ ਆਰਾਮ ਨਾਲ ਖਾ ਸਕਦੇ ਹੋ, ਜਿਹੜਾ ਕਿ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਨਾਲ ਆਪਾਂ ਬਣਾਈ ਸੀ ਇੱਕ ਪਿਆਜ਼ਾਂ ਦਾ ਇੰਸਟੈਂਟ ਅਚਾਰ, ਜਿਹੜਾ ਕਿ ਸਿਰਫ ਪੰਜ ਮਿੰਟ ਦੇ ਵਿੱਚ ਤਿਆਰ ਹੋ ਜਾਂਦਾ ਹੈ, ਜਿਹੜਾ ਖਿਚੜੀ ਦੇ ਨਾਲ ਜਾਂ ਕਿਸੇ ਵੀ ਪਰਾਂਠੀ ਦੇ ਨਾਲ ਤੁਸੀਂ ਖਾ ਸਕਦੇ ਹੋ। ਇਹਦੇ ਵਾਸਤੇ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ, ਛਿੱਲ ਕੇ ਲੰਬੇ ਲੰਬੇ ਕੱਟ ਲੈਣਾ ਹੈ। ਦੇਖੋ, ਇਸ ਤਰ੍ਹਾਂ ਬਿਲਕੁਲ ਲੰਬੇ ਲੰਬੇ ਕੱਟਣਾ ਹੈ। ਫਿਰ ਉਸ ਤੋਂ ਬਾਅਦ ਅਸੀਂ ਕੀ ਕਰਨਾ ਹੈ, ਇਹਨਾਂ ਦਾ ਚੰਗੀ ਤਰ੍ਹਾਂ ਅਸੀਂ ਹੱਥਾਂ ਦੇ ਨਾਲ ਹੀ ਕਚੁੰਬਰ ਜਿਹਾ ਕੱਢ ਦੇਣਾ। ਲੋ ਜੀ, ਚੰਗੀ ਤਰ੍ਹਾਂ ਹੱਥਾਂ ਦੇ ਨਾਲ ਇਸ ਤਰ੍ਹਾਂ ਇਹਨੂੰ ਮੈਸ਼ ਕਰ ਦੇਣਾ, ਤਾਂ ਜੋ ਇਹਨਾਂ ਦੇ ਜਿਹੜੇ ਬਹੁਤ ਛੱਲੇ ਬਣੇ ਹੋਏ ਸੀ, ਬਹੁਤ ਹਾਰਡ ਹਾਰਡ, ਉਹ ਬਿਲਕੁਲ ਹੀ ਬਰੀਕ ਪਿਆਜ਼ ਹੋ ਜਾਣ। ਤੇ ਲੋ ਜੀ, ਇੱਥੇ ਮੈਨੂੰ ਭਾਂਡਾ ਲੱਗਿਆ ਥੋੜਾ ਜਿਹਾ ਛੋਟਾ ਤੇ ਮੈਂ ਕਿਹਾ ਇਹਦੇ ਵਿੱਚ ਬਣਨੀ ਨਹੀਂ ਗੱਲ, ਤੇ ਫਿਰ ਮੈਂ ਥੋੜਾ ਜਿਹਾ ਕੱਚ ਦਾ ਭਾਂਡਾ ਵੱਡਾ ਲੈ ਕੇ ਤੇ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਹੀ, ਆ ਦੇਖੋ, ਇਸ ਤਰ੍ਹਾਂ ਇਹਨਾਂ ਦਾ ਕਚੁੰਬਰ ਜਿਹਾ ਕੱਢ ਦੇਣਾ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਤੇ ਇਹ ਪਿਆਜ਼ ਦਾ ਅਚਾਰ ਇਹ ਬਹੁਤ ਹੀ ਟੇਸਟੀ ਬਣਦਾ। ਤੁਸੀਂ ਇਹਨੂੰ ਇੱਕ ਵਾਰ ਜ਼ਰੂਰ ਮੇਰੇ ਕਹੇ ਤੇ ਟਰਾਈ ਕਰਕੇ ਦੇਖਿਓ। ਤੁਸੀਂ ਦੁਪਹਿਰਾ ਦੁਪਹਿਰਾ ਵੈਸੇ ਵੀ ਸਲਾਦ ਦੀ ਜਗ੍ਹਾ ਤੇ ਵੀ ਇਹਨੂੰ ਖਾ ਸਕਦੇ ਹੋ, ਰੋਟੀ ਦੇ ਨਾਲ ਵੀ ਖਾ ਸਕਦੇ ਹੋ ਜਾਂ ਰਾਤ ਨੂੰ ਵੀ ਖਾ ਸਕਦੇ ਹੋ। ਤੇ ਲੋ ਜੀ, ਫਿਰ ਇਹਦੇ ਵਿੱਚ ਪਾਈ ਸੀ ਮੈਂ ਹਰੀ ਮਿਰਚ, ਲਾਲ ਮਿਰਚ, ਹਲਦੀ ਤੇ ਥੋੜਾ ਜਿਹਾ ਨਮਕ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਹੀ ਮਿਕਸ ਕਰ ਦੇਣਾ। ਤੁਸੀਂ ਚਾਹੋ ਤਾਂ ਬਹੁਤ ਜਿਹੜੀ ਹਾਈਜੀਨ ਦਾ ਝੰਡਾ ਲੈ ਕੇ ਫਿਰਨ ਵਾਲੇ ਨੇ, ਉਹ ਆਪਣਾ ਚਮਚ ਦੇ ਨਾਲ ਮਿਕਸ ਕਰ ਲੈਣ। ਤੇ ਲੋ ਜੀ, ਅਸੀਂ ਤਾਂ ਹੱਥਾਂ ਦੇ ਨਾਲ ਹੀ ਮਿਕਸ ਕਰ ਲੈਣਾ। ਤੇ ਚੰਗੀ ਤਰ੍ਹਾਂ ਇਹਨੂੰ ਹੱਥਾਂ ਦੇ ਨਾਲ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਇਹਦੇ ਵਿੱਚ ਤੜਕਾ। ਤੇ ਤੜਕੇ ਵਾਸਤੇ ਆਪਾਂ ਬਹੁਤ ਹੀ ਸਿੰਪਲ ਤੇ ਬਹੁਤ ਹੀ ਸਾਦੀਆਂ ਚੀਜ਼ਾਂ ਲੈਣੀਆਂ ਨੇ। ਇਹਦੇ ਵਾਸਤੇ ਆਪਾਂ ਤੇਲ ਲਿਆ ਤੇ ਤੇਲ ਦੇ ਵਿੱਚ ਪਾਈ ਆਪਾਂ ਰਾਈ, ਸੌਂਫ, ਜਿਹੜੀ ਕਿ ਆਪਾਂ ਆਮ ਅਚਾਰ ਦੇ ਵਿੱਚ ਪਾਉਂਦੇ ਆ। ਕਲੌਂਜੀ ਮੇਰੇ ਕੋਲ ਹੈ ਨਹੀਂ ਸੀ, ਜੇ ਤੁਹਾਡੇ ਕੋਲ ਕਲੌਂਜੀ ਹੋਈ ਤੇ ਤੁਸੀਂ ਕਲੌਂਜੀ ਵੀ ਇਹਦੇ ਵਿੱਚ ਪਾ ਸਕਦੇ ਹੋ, ਕਿਉਂਕਿ ਉਹਦਾ ਵੀ ਟੇਸਟ ਬਹੁਤ ਹੀ ਵਧੀਆ ਆਉਂਦਾ ਇਹਦੇ ਵਿੱਚ। ਨਾਲ ਆਪਾਂ ਪਾਇਆ ਸੀ ਥੋੜਾ ਜਿਹਾ ਜੀਰਾ। ਤੇ ਫਿਰ ਇਹਨੂੰ ਬੰਦ ਨਾ ਆਪਾਂ ਗੈਸ ਨੂੰ ਬੰਦ ਕਰ ਦੇਣਾ ਤੇ ਇਹਦੇ ਵਿੱਚ ਆਪਾਂ ਮਸਾਲੇ ਦੇ ਵਿੱਚ ਜਿਹੜਾ ਪਿਆਜ਼ ਸੀ ਉਹ ਮਿਕਸ ਕਰ ਦੇਣਾ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਘੁਮਾ ਲਓ, ਚਾਹੇ ਤੁਸੀਂ ਚਮਚ ਦੇ ਨਾਲ ਚੰਗੀ ਤਰ੍ਹਾਂ ਘੁਮਾ ਸਕਦੇ ਹੋ। ਤੇ ਲੋ ਜੀ, ਅਚਾਰ ਵੀ ਸਾਡਾ ਬਣ ਕੇ ਬਿਲਕੁਲ ਚੰਗੀ ਤਰ੍ਹਾਂ ਤਿਆਰ ਹੈ। ਤੇ ਮੈਂ ਤੁਹਾਨੂੰ ਦੱਸਦਾਂ ਵੀ ਇਹਦੇ ਵਿੱਚ ਹਲਦੀ ਦਾ ਬਿਲਕੁਲ ਵੀ ਕੱਚਾ ਟੇਸਟ ਨਹੀਂ ਆਊਗਾ, ਕਿਉਂਕਿ ਆਪਾਂ ਇਹਦੇ ਵਿੱਚ ਬਾਅਦ ਚ ਤੜਕਾ ਮਾਰਿਆ ਤੇਲ ਦਾ, ਤੇ ਕਈਆਂ ਨੂੰ ਲੱਗਦਾ ਹੋਊਗਾ ਵੀ ਇਹਦੇ ਵਿੱਚ ਹਲਦੀ ਦਾ ਕੱਚਾ ਕੱਚਾ ਜਿਹਾ ਟੇਸਟ ਆਊਗਾ, ਤੇ ਬਿਲਕੁਲ ਨਹੀਂ ਇਸ ਤਰ੍ਹਾਂ ਹੋਊਗਾ। ਤੇ ਲੋ ਜੀ, ਹੁਣ ਆਂਦੀ ਹੈ ਪਲੇਟਿੰਗ ਦੀ ਵਾਰੀ। ਆਪਾਂ ਜਿਹੜੀ ਖਿਚੜੀ ਬਣਾਈ ਸੀਗੀ, ਉਹਨੂੰ ਆਪਾਂ ਕੱਢਿਆ ਪਲੇਟ ਦੇ ਵਿੱਚ। ਤੇ ਜਿਹੜਾ ਸਕੂਨ ਸਟੀਲ ਦੇ ਭਾਂਡੇ ਦੇ ਵਿੱਚ ਖਿਚੜੀ ਖਾਣ ਦਾ ਹੈ, ਜਾਂ ਫਿਰ ਕੋਈ ਵੀ ਚੀਜ਼, ਜਿਹੜਾ ਸਕੂਨ ਸਟੀਲ ਦੇ ਭਾਂਡੇ 'ਚ ਖਾਣ ਦਾ ਨਾ, ਉਹ ਜਿਹੜੇ ਆਪਾਂ ਜਿੰਨੇ ਮਰਜ਼ੀ ਡਿਨਰ ਦੇ ਸੈੱਟ ਲਈ ਜਾਈਏ, ਉਹ ਸਕੂਨ ਉਹਨਾਂ ਖਾਣ ਭਾਂਡਿਆਂ ਦੇ ਵਿੱਚ ਖਾਣ ਵਾਲਾ ਨਹੀਂ ਹੈਗਾ। ਤੇ ਲੋ ਜੀ, ਆਪਾਂ ਖਿਚੜੀ ਕੱਢੀ ਆਪਾਂ ਭਾਂਡੇ ਦੇ ਵਿੱਚ ਤੇ ਫਿਰ ਆਪਾਂ ਸਾਈਡ ਤੇ ਰੱਖਿਆ ਆਪਣਾ ਜਿਹੜਾ ਆਪਾਂ ਪਿਆਜ਼ ਦਾ ਅਚਾਰ, ਇੰਸਟੈਂਟ ਪਿਆਜ਼ ਦਾ ਅਚਾਰ ਪੰਜ ਮਿੰਟ ਵਿੱਚ ਤਿਆਰ ਕੀਤਾ ਸੀ, ਉਹਨੂੰ ਰੱਖਿਆ। ਨਾਲ ਆਪਾਂ ਕੁਝ ਖੀਰੇ ਜਿਹੜੇ ਟੁਕੜੇ ਸੀ ਉਹ ਰੱਖੇ ਤੇ ਉੱਪਰ ਪਾਇਆ ਆਪਾਂ ਦੇਸੀ ਘਿਓ।
ਬਸ ਇਹ ਜਿੰਦ ਜਾਨ ਹੈ ਜਿਹੜੀ ਖਿਚੜੀ ਦੀ, ਤੇ ਕਿਉਂਕਿ ਦੇਸੀ ਘਿਓ ਪਾ ਕੇ ਖਿਚੜੀ ਦਾ ਸਵਾਦ ਹੀ ਕੁਝ ਅਲੱਗ ਹੋ ਜਾਂਦਾ। ਤੇ ਕਈ ਲੋਕ ਇਹਨੂੰ ਦਹੀਂ ਦੇ ਨਾਲ ਵੀ ਖਾਣਾ ਪਸੰਦ ਕਰਦੇ ਨੇ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਖਿਚੜੀ ਦਹੀਂ ਦੇ ਨਾਲ ਖਾਣਾ ਪਸੰਦ ਕਰਦੇ ਹੋ ਕਿ ਦੇਸੀ ਘਿਓ ਦੇ ਨਾਲ ਖਾਣਾ ਪਸੰਦ ਕਰਦੇ ਹੋ, ਜਾਂ ਫਿਰ ਤੁਸੀਂ ਕਿਸੇ ਹੋਰ ਤਰੀਕੇ ਨਾਲ, ਜਿਹੜੇ ਵੀ ਤਰੀਕੇ ਨਾਲ ਤੁਸੀਂ ਖਿਚੜੀ ਯੂ ਬਣਾਉਂਦੇ ਹੋ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇੱਕ ਹੋਰ ਗੱਲ, ਆਪਣੀ ਮਲਾਂਚੀ ਦੀ, ਅੰਬ ਦੇ ਮਲਾਂਜੀ ਦੀ, ਕੱਚੇ ਅੰਬ ਦੇ ਮਲਾਂਜੀ ਦੀ ਸੀਜ਼ਨ ਜਾਣ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਵੀਡੀਓ ਜ਼ਰੂਰ ਦੇਖ ਲੈਣਾ, ਕਿਉਂਕਿ ਉਹ ਵੀਡੀਓ ਬਹੁਤ ਵਾਇਰਲ ਜਾ ਰਹੀ ਹੈ। ਤੇ ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ।